ਹਾਂਜੀ, ਸੰਗਤ ਜੀ ਦਰਸ਼ਨ ਕਰ ਸਕਦੇ ਹੋ। ਦੇਖੋ ਜੀ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਆ ਸਭਾ ਦੇ ਦਿਹਾੜੇ ਤੇ। ਹਾਂਜੀ, ਇਸ ਜਗ੍ਹਾ ਤੇ ਨਾ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਆ ਗੁਰਦੁਆਰਾ ਸ੍ਰੀ ਫਤਿੱਹਗੜ੍ਹ ਸਾਹਿਬ ਆ। ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਠੰਡਾ ਬੁਰਜ ਦੇ। ਹਾਂਜੀ, ਦਰਸ਼ਨ ਕਰ ਸਕਦੇ ਹੋ ਠੰਡਾ ਬੁਰਜ ਆ ਜੀ। ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ, ਜੋ ਕਿ ਬਹੁਤ ਹੀ ਵਧੀਆ ਲਾਈਟਾਂ ਨਾਲ ਡੈਕੋਰੇਸ਼ਨ ਕੀਤਾ ਗਿਆ ਹੈ ਠੰਡਾ ਬੁਰਜ। ਇਸ ਇਸ ਜਗ੍ਹਾ ਤੇ ਨਤਮਸਤਕ ਹੋ ਰਹੀ ਆ ਸੰਗਤ, ਤੁਸੀਂ ਵੇਖ ਸਕਦੇ ਹੋ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ ਨਤਮਸਤਕ ਹੋਣ ਦੇ ਲਈ। ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਆ ਗੁਰਦੁਆਰਾ ਸ੍ਰੀ ਫਤਿੱਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਉੱਤੇ ਪਹੁੰਚੇ ਹੋਏ ਆ। ਤੇ ਇਸ ਜਗ੍ਹਾ ਤੇ ਨਾ ਕੈਂਪ ਵੀ ਲੱਗਾ ਹੋਇਆ ਦਸਤਾਰਾਂ ਦਾ, ਦਸਤਾਰਾਂ ਦੀ ਸਿਖਲਾਈ ਵੀ ਦਿੱਤੀ ਜਾਂਦੀ ਆ। ਹਾਂਜੀ, ਵੇਖ ਸਕਦੇ ਹੋ ਤੁਸੀਂ ਇਸ ਜਗ੍ਹਾ ਤੇ ਨਾ ਦਸਤਾਰਾਂ ਦਾ ਕੈਂਪ ਲੱਗਿਆ ਹੋਇਆ ਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਕਿਹੜੀ ਜਗ੍ਹਾ ਤੇ ਪਹੁੰਚੇ ਹੋ ਤੁਸੀਂ ਜੀ?
ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਤੋਂ ਜੀ। ਤੇ ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ ਜੀ? ਕੀ ਨਾਮ ਹੈ ਤੁਹਾਡਾ?
ਜਗਦੀਪ ਸਿੰਘ ਹੈ ਜੀ।
ਜਗਦੀਪ ਸਿੰਘ ਜੀ ਮਲੇਰਕੋਟਲੇ ਤੋਂ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਇੱਥੇ ਲਾਇਆ ਹੋਇਆ ਦਸਤਾਰਾਂ ਦਾ ਲੰਗਰ ਆ। ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਜੀ, ਬਾਈ ਜੀ ਇਸ ਦਸਤਾਰਾਂ ਦੀ ਸੈਟਿੰਗ ਕਰ ਰਹੇ ਨੇ, ਬੰਨ ਰਹੇ ਨੇ ਬਾਈ ਦੇ ਦਸਤਾਰ ਆ। ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਜੁਝਾਰ ਸਿੰਘ।
ਜੁਝਾਰ ਸਿੰਘ। ਇਹ ਮੇਰੇ ਨਾਮ ਤੋਂ ਨੇ ਬਾਈ ਹੋਣੀ, ਮੇਰਾ ਨਾਮ ਵੀ ਜੁਝਾਰ ਸਿੰਘ ਹੀ ਆ ਤੇ ਬਾਈ ਦਾ ਨਾਮ ਵੀ ਜੁਝਾਰ ਸਿੰਘ ਆ, ਹਨਾ ਜੀ। ਤੇ ਗੁਰੂਆਂ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਨੇ, ਜਿੱਥੇ ਇਹਨਾਂ ਨੇ ਦਸਤਾਰਾਂ ਦਾ ਕੈਂਪ ਲਾਇਆ ਹੋਇਆ ਤੇ ਪਗੜੀ ਦੀ ਸੇਵਾ ਕਰਦੇ ਨੇ, ਪਗੜੀ ਬੰਨਣੀ ਸਿਖਾਉਂਦੇ ਨੇ ਇਹ ਜੁਝਾਰ ਸਿੰਘ ਜੀ। ਤੇ ਬਹੁਤ ਵੱਡੀ ਮਹਾਨ ਸੇਵਾ ਇਹਨਾਂ ਦੀ ਇਹ, ਜਿਹੜੀ ਪਗੜੀ ਦੇ ਲਈ ਸਾਡੀ ਕੌਮ ਦੇ ਲਈ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਹੋਈਆਂ ਨੇ ਸਿੱਖ ਕੌਮ ਦੇ ਵਿੱਚ, ਤੇ ਉਹ ਪਗੜੀ ਸਜਾ ਰਹੇ ਨੇ। ਹਾਂਜੀ ਬਾਈ ਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਤੁਸੀਂ?
ਅਸੀਂ ਪਹੁੰਚੇ ਵੀਰ ਜੀ ਆਪਣਾ ਮੂਨਕ ਤੋਂ ਜੀ।
ਮੂਨਕ ਤੋਂ?
ਹਾਂਜੀ ਹਾਂਜੀ ਬਾਈ ਜੀ।
ਮੂਨਕ ਦਾ ਜ਼ਿਲ੍ਹਾ, ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਪੈਂਦਾ ਵੀਰ ਜੀ ਕੜੈਲ।
ਹਾਂਜੀ, ਕੰਡੈਲ ਪਿੰਡ।
ਕੜੈਲ ਪਿੰਡ ਪੈਂਦਾ ਜੀ। ਹਾਂਜੀ, ਲਹਿਰਾ ਹਲਕਾ ਜੀ।
ਲਹਿਰਾ ਹਲਕੇ ਤੋਂ।
ਹਾਂਜੀ ਹਾਂਜੀ।
ਮੂਨਕ ਤੋਂ ਪਹੁੰਚੇ ਹੋਏ ਹੋ?
ਹਾਂਜੀ ਸਰ।
ਪਤਲਾ ਦੇ ਨਜ਼ਦੀਕ ਤੋਂ।
ਹਾਂਜੀ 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 ਹਾਂਜੀ।
ਤੇ ਇੱਥੇ ਦਸਤਾਰ ਸਜਾ ਰਹੇ ਹੋ? ਹਾਂਜੀ।
ਹਾਂਜੀ ਬਾਬਾ ਜੀ।
ਕਿਵੇਂ ਦਾ ਲੱਗ ਰਿਹਾ ਦਸਤਾਰ ਸਜਾ ਕੇ?
ਇੱਥੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਬਾਬਾ ਜੀ। ਵੱਡੇ ਅ, ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਕੇ ਤੇ ਮਾਤਾ ਗੁਜਰ ਕੌਰ ਜੀ ਦੇ ਦਰਸ਼ਨ ਕਰਕੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸ਼ਹੀਦ ਜੋੜ ਮੇਲੇ ਤੇ ਆਏ ਹੋ, ਸਾਰੇ ਸੰਗਤਾਂ ਨੂੰ ਬੇਨਤੀ ਹੈ, ਸਤਿਕਾਰ ਪਿਆਰ ਦੇ ਨਾਲ ਮੱਥਾ ਟੇਕੋ ਤੇ ਸੰਗ- ਸੰਗਤ ਦਾ ਸਹਿਯੋਗ ਕਰੋ।
ਹੂੰ ਤੇ ਸਿੰਘ ਸਜੋ ਨਾ ਜੀ, ਅੰਮ੍ਰਿਤ ਸਜ- ਛਕੋ, ਸਿੰਘ ਸਜੋ।
ਬਹੁਤ ਬਹੁਤ ਹਾਂਜੀ। ਅੰਮ੍ਰਿਤ ਛਕੋ ਤੇ ਸਿੰਘ ਸਜੋ।
ਹਾਂਜੀ, ਬਹੁਤ ਵਧੀਆ ਬਾਈ ਉਹਨਾਂ ਨੇ ਸੰਦੇਸ਼ ਦੱਸਿਆ।
ਹਾਂਜੀ।
ਕੀ ਨਾਮ ਦੱਸਿਆ ਤੁਸੀਂ ਆਪਣਾ?
ਮੇਰਾ ਨਾਮ ਬਾਈ ਗੁਰਮੇਜ ਸਿੰਘ ਹੈ ਜੀ।
ਗੁਰਮੇਲ ਸਿੰਘ ਜੀ।
ਜੀ ਬਾਬਾ ਜੀ।
ਬਾਈ ਗੁਰਮੇਲ ਸਿੰਘ ਜੀ ਨੇ ਬਹੁਤ ਵਤ- ਵਧੀਆ ਸੰਦੇਸ਼ ਦਿੱਤਾ ਹੈ ਆਪਣੇ ਸਿੱਖ ਕੌਮ ਦੇ ਲਈ। ਤੇ ਬਾਈ ਉਹਨੀ ਇੱਥੇ ਆਪਣੀ ਦਸਤਾਰ ਸਜਾਈ ਹੈ ਇਹਨਾਂ ਨੇ। ਤੁਸੀਂ ਵੇਖ ਸਕਦੇ ਹੋ ਬਾਈ ਉਹਨਾਂ ਗੁਰਮੇਲ ਗੁਰਮੇਲ ਉਹਨਾਂ ਨੂੰ ਬਹੁਤ ਹੀ ਸੋਹਣੇ ਲੱਗਦੇ ਨੇ ਦਸਤਾਰ ਦੇ ਨਾਲ। ਇਹ ਦਸਤਾਰ ਦੇ ਲਈ ਦੇਖੋ ਸਾਡੀਆਂ ਕਿੰਨੀਆਂ ਸ਼ਹਾਦਤਾਂ ਹੋਈਆਂ ਨੇ ਸਾਡੀ ਸਿੱਖ ਕੌਮ ਦੇ ਵਿੱਚ, ਕਿੰਨੀਆਂ ਸ਼ਹੀਦੀਆਂ ਹੋਈਆਂ ਨੇ, ਹਨਾ ਜੀ?
ਤੇ ਬਾਬਾ ਬਾਬਾ ਜੀ ਬਹੁਤ ਸੇਵਾ ਕਰ ਰਹੇ ਨੇ ਦਸਤਾਰ।
ਕੀ ਨਾਮ ਹੈ ਜੀ ਉਹਨਾਂ ਦਾ?
ਹਾਂਜੀ।
ਜੁਝਾਰ ਸਿੰਘ ਜੀ।
ਬਾਬਾ ਜੀ ਜੁਝਾਰ ਸਿੰਘ ਜੀ।
ਅੱਛਾ ਜੀ, ਤੁਸੀਂ ਉਹ ਕਰ ਰਹੇ ਹੋ?
ਹਾਂਜੀ, ਬਾਬਾ ਜੀ ਜੁਝਾਰ ਸਿੰਘ ਜੀ ਸੇਵਾ ਕਰ ਰਹੇ ਨੇ ਤੇ ਸਾਰੀ ਸੰਗਤ ਦਾ
ਅੱਛਾ, ਇਹ ਵੀਰੋਂ ਦੀ ਸੇਵਾ ਕਰ ਰਹੇ ਨੇ ਬਾਬਾ ਜੀ ਆਰ ਸਿੰਘ ਜੀ।
ਇਹ ਸਾਡੀ ਸੰਸਥਾ ਹੈ ਜੀ ਵਿਰਸਾ
ਇਹਨਾਂ।
ਸਰ, ਨਾਮ ਆਪਣੀ ਸੰਸਥਾ ਕਿਹੜੀ ਹੈ ਜੀ?
ਵਿਰਸਾ ਸੰਭਾਲ ਸਰਦਾਰੀ ਲਹਿਰ ਤਕਰੀਬਨ।
ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਇਸ ਸਮੇਂ ਤੇ ਇਸ ਜਗ੍ਹਾ ਤੇ ਦੱਸ਼ਤਾਰਾਂ ਦਾ ਲੰਗਰ ਲੱਗਾ ਹੋਇਆ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।